ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਜੰਮੂ ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪਸ਼ਚਾਤਾਪ ਦਾ ਸਮਾਗਮ ਕੀਤਾ ਗਿਆ। ਇਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸੰਬੋਧਨ ਕੀਤਾ ਗਿਆ।
ਕਿਉਂਕਿ ਆਪਾਂ ਅੱਜ ਪਛਤਾਪ ਅਰਦਾਸ ਰੂਪ ਵਿੱਚ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਅਰਜ਼ੋਈ ਕਰਨੀ ਆ। ਸਤਿਗੁਰ ਜੀ, ਤੁਸੀਂ ਤਾਂ ਦੁਨੀਆ ਦੇ ਰੱਖਿਅਕ ਆ, ਸਾਤੋਂ ਕੋਈ ਗਲਤੀਆਂ ਹੋ ਗਈਆਂ ਸਤਿਗੁਰ ਜੀ ਬਖਸ਼ ਦਿਓ। ਪਰ ਮੈਂ ਇਹ ਕਹਿ ਸਕਦਾ ਕਿ ਜੇ ਇਸ ਜ਼ੁਲਮੀ ਨੇ ਕਾਰਾ ਕੀਤਾ, ਸਤਿਗੁਰਾਂ ਦੇ ਜਿਹੜੇ ਸਤਿਕਾਰ ਸਰੂਪਾਂ ਨੂੰ ਅਗਨ ਭੇਟ ਕੀਤਾ, ਆਪਣੀ ਕੁੱਲ ਨੂੰ ਅਗਨ ਭੇਟ ਕਰ ਦਿੱਤਾ ਉਹਨੇ। ਤੁਸੀਂ ਸਮਾਂ ਦੇਖੋਗੇ, ਜਦੋਂ ਜਦੋਂ ਵੀ ਸਮਾਂ ਆਇਆ, ਜਿਹਨੇ ਗੁਰੂ ਘਰ ਦੀ ਬੇਅਦਬੀ ਜਾਂ ਸਤਿਗੁਰ ਦੀ ਬੇਅਦਬੀ ਕੀਤੀ, ਸਤਿਗੁਰ ਜੀ ਦਾ ਇਨਸਾਫ ਉਹ ਆਪ ਹੀ ਇੱਕ ਆਪਣਾ ਇਨਸਾਫ, ਸਾਡਾ ਦੁਨੀਆ ਦਾ ਇੱਕ ਇਨਸਾਫ ਸਤਿਗੁਰ ਜੀ ਦਾ ਇਨਸਾਫ ਹੈ। ਕੋਈ ਸਮਾਂ ਆਊਗਾ ਦੇਖੋਗੇ ਇਹਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ ਹੋਊਗਾ, ਕਿਉਂਕਿ ਇਹੋ ਜਿਹੇ ਘਿਨਾਉਣੀ ਇਸ ਹਰਕਤ ਮਨੁੱਖ ਨੇ ਕੀਤੀ ਆ ਜਿਹੜੀ ਜੁਗਾਂ ਜਗਾਂਤਰਾਂ ਤੱਕ ਆਪਣੀਆਂ ਪੀੜ੍ਹੀਆਂ ਦਾ ਨਾਸ ਕਰਕੇ ਚੱਲ ਗਏ। ਗਾਂਹ ਦਾ ਪੀੜ੍ਹੀ ਚੱਲਣੀ ਨਹੀਂ, ਸਤਿਗੁਰ ਜੀ ਨੇ ਬਖਸ਼ਿਸ਼ ਤੇ ਰਹਿਮਤ ਕੀਤੀ। ਕਿਉਂਕਿ ਆਪਾਂ ਅੱਜ ਅਰਦਾਸ ਦੇ ਵਿੱਚ ਜੁੜੇ ਹਾਂ। ਗੁਰੂ ਸਾਹਿਬ ਜੀ ਨੇ ਦੋ ਤਰ੍ਹਾਂ ਦੇ ਮਨੁੱਖ ਆਉਂਦੇ। ਕਈ ਵਾਰੀ ਗੁਰੂ ਘਰ ਤੋਂ ਆਪਾਂ ਮੁਨਕਰ ਹੋ ਜਾਂਦੇ, ਜੇ ਮੁਨਕਰ ਹੋ ਜਾਂਦੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ। ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਸਤਿਗੁਰ ਜੀ ਦਾ ਦਰ ਬਖਸ਼ੇਂਦੇ ਆ, ਬੁੱਕਲ ਦੇ ਵਿੱਚ ਲੈ ਲੈਂਦਾ। ਕਿਉਂਕਿ ਪੁਰਾਣਾ ਆਪਾਂ ਇਤਿਹਾਸ ਜਿਹੜੇ ਦੇਖਦੇ ਹਾਂ, ਸੱਤੇ ਤੇ ਰਾਏ ਬਲਵੰਡ, ਮਨ ਵਿੱਚ ਕੁਝ ਵੀ ਨਹੀਂ ਸੀ, ਗੁਰਬਾਣੀ ਦਾ ਸਤਿਕਾਰ ਸੀ, ਸਾਰਾ ਕੁਝ ਸੀ। ਗੁਰੂ ਤੋਂ ਬੇਮੁਖ ਹੋਏ ਤੇ ਸਤਿਗੁਰ ਜੀ ਨੇ ਆਪਣੀ ਗਲਵੱਕੜੀ 'ਚ ਲੈ ਕੇ ਆਪਣੇ ਬਰੋਬਰ ਦਾ ਦਰਜਾ ਦੇ ਦਿੱਤਾ। ਇਹ ਆ ਇੱਕ ਗਲਤੀ, ਤੇ ਜਿਹੜੀ ਗਲਤੀ ਇਸ ਮਨੁੱਖ ਨੇ ਕੀਤੀ ਆ, ਇਸ ਗਲਤੀ ਦਾ ਕੋਈ ਲੇਖਾ ਜੋਖਾ ਨਹੀਂ। ਤੁਸੀਂ ਕਰ ਦਿੱਤਾ ਤੇ ਗੁਰੂ ਨੇ ਇਹਦਾ ਦਾ ਲੇਖਾ ਜੋਖਾ ਕਰ ਦੇਣਾ ਦਰਗਾਹ ਦੇ ਵਿੱਚ। ਸੋ ਮੈਂ ਲੰਬਾ ਨਹੀਂ ਬੋਲਣਾ, ਕਿਉਂਕਿ ਮਨ ਮੇਰਾ ਵੀ ਭਰਿਆ ਹੋਇਆ ਸੀ ਕਿ ਕਿੱਡਾ ਵੱਡਾ ਸੂਰਤ ਖੂਬਸੂਰਤ ਮਹਿਲ ਮਰਾਰਾ, ਤੇ ਇੱਥੇ ਸਤਿਗੁਰ ਜੀ ਨਾ ਹੋਣ ਤੇ ਤੁਹਾਡੀ ਬੇਦਬਤਾ ਨੂੰ ਵੀ ਮੈਂ ਨਮਸਕਾਰ ਕਰਦਾ। ਮੈਂ ਉਸ ਦਿਨ ਹਰਪਿੰਦਰ ਨੇ ਟੈਲੀਫੋਨ ਕੀਤਾ ਸੀ, ਬੰਬੇ ਬੈਠੇ ਸੀ ਨਗਰ ਕੀਰਤਨ 'ਚ, ਤੇ ਸਿੰਘ ਸਾਹਿਬ ਵੀ ਮੇਰੇ ਨਾਲ ਹੀ ਸੀ। ਤੇ ਮੈਂ ਉਦੋਂ ਹੀ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਇੱਕ ਜਿਹੜਾ ਕਾਰਜ ਕੀਤਾ ਉਹ ਤੁਰੰਤ ਆਪਾਂ ਵਾਪਸ ਲਈਏ, ਉੱਥੇ ਸਤਿਗੁਰਾਂ ਦੇ ਸਰੂਪ ਸੁਭਾਏਮਾਨ ਹੋਣ। ਚਲੋ ਉਹਨਾਂ ਨੇ ਵੀ ਕਿਹਾ, ਅਸੀਂ ਇੱਕ ਯਤਨ ਕੀਤਾ ਕਿ ਪਹਿਲਾਂ ਕਮੇਟੀ ਬਣਾ ਲਈ ਜਾਵੇ ਤਾਂ ਕਿ ਉਹ ਕਮੇਟੀ ਜਿਹੜੀ ਇੱਥੇ ਦਾ ਸਾਰਾ ਕਾਰਜ ਕਰ ਸਕੇ। ਤੇ ਮੈਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ, ਭਾਵੇਂ ਅਰਦਾਸ ਚ ਆਏ ਆ ਕਿ ਇਕੱਤੀ ਮੈਂਬਰੀ ਪਿੰਡ ਦੀ ਤੇ ਉਹਦੇ ਵਿੱਚ ਪੰਜ ਸੱਤ ਬੱਚੇ ਜਿਹੜੇ ਸੀ ਉਹ ਅੰਮ੍ਰਿਤਧਾਰੀ ਹੋ ਗਏ। ਇਹ ਗੁਰੂ ਰਹਿਮਤ ਹੀ ਕਰ ਰਿਹਾ, ਬਖਸ਼ਿਸ਼ ਹੀ ਕਰ ਰਿਹਾ, ਸ਼ਾਇਦ ਭੁੱਲਿਆਂ ਨੂੰ ਮਾਰ ਕੇ ਦੇ ਰਿਹਾ। ਸੋ ਇਸ ਕਰਕੇ ਤੁਸੀਂ ਇਹ ਕਾਰਜ ਕੀਤਾ ਸਤਿਗੁਰੂ ਜੀ, ਕਿਉਂਕਿ ਆਪ ਸੁਭਾਏ ਮਾਨ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਠੀਕ ਆ, ਪੁਲਿਸ ਆਪਣੀ ਪੈਰਵੀ ਕਰ ਰਹੀ, ਚੰਗੀ ਗੱਲ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਇਸ ਕੇਸ ਦੇ ਵਿੱਚ ਕਿਸੇ ਢੰਗ ਨਾਲ ਵੀ, ਕਿਸੇ ਢੰਗ ਨਾਲ ਕਹਿਣ ਤੋਂ ਭਾਵ ਕੋਈ ਵੀ ਵਸੀਲਾ ਰੀਆ ਜਿਹੜਾ ਤੁਸੀਂ ਜੋ ਸ਼੍ਰੋਮਣੀ ਕਮੇਟੀ ਤੋਂ ਮੰਗ ਕਰੋਗੇ, ਮੰਗ ਨਹੀਂ ਕਰੋਗੇ, ਅਸੀਂ ਤੁਹਾਡੇ ਸਹਿਯੋਗੀ ਹਾਂ। ਉਹਦੇ ਵਿੱਚ ਕੇਸ ਦੀ ਪੈਰਵੀ ਸ਼੍ਰੋਮਣੀ ਕਮੇਟੀ ਵੱਲੋਂ ਭਾਵੇਂ ਸਟੇਟ ਨੇ ਕਰਨੀ ਆ, ਪਰ ਅਸੀਂ ਵੀ ਆਪਣੇ ਤੌਰ ਤੇ ਯਤਨ ਕਰਾਂਗੇ ਕੋਈ ਵਕੀਲ ਚੰਗੇ ਖੜੇ ਕਰਕੇ। ਇਹ ਇੱਕ ਮਿਸਾਲੀ ਤਾਂ ਤੁਸੀਂ ਮਿਸਾਲ ਤਾਂ ਪਹਿਲਾਂ ਕਾਇਮ ਕਰੇ ਦਿੱਤੀ, ਪਰ ਲੰਬੇ ਸਮੇਂ ਤੋਂ ਅਸੀਂ ਵੀ ਬੋਲ ਰਹੇ ਰੋਜ਼ ਕਿ ਇਹ ਬੇਅਦਬੀਆਂ ਦਾ ਮੁੱਦਾ ਜਿਹੜਾ ਆ ਇਹ ਕਿੱਥੇ ਤੱਕ ਚੱਲੂਗਾ। ਐਸ ਬੇਅਦਬੀ ਨੇ ਸਾਰੇ ਸਿੱਖ ਪੰਥ ਦੇ ਵਿੱਚ ਹਿਰਦੇ ਬਲੂੰਦੜੇ ਗਏ ਕਿ ਕਿੱਦਾਂ ਆ ਕੇ ਮਨੁੱਖ ਨੇ ਫਿਰ ਜਾ ਕੇ ਆਪਣਾ ਤੇਲ ਛਿੜਕ ਕੇ, ਪੈਟਰੋਲ ਛਿੜਕ ਕੇ ਸਾਰੇ ਸਤਿਗੁਰਾਂ ਦੇ ਸਰੂਪ ਅਗਨ ਭੇਟ ਕੀਤੇ। ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਪਿੰਡ ਦੇ ਵਿੱਚ ਕੋਈ ਵੱਡਾ ਅਫਸਰ ਆਵੇ, ਪਿੰਡ ਦੇ ਵਿੱਚ ਕੋਈ ਥਾਣੇਦਾਰ ਆ ਜਾਵੇ, ਆਪਾਂ ਪੱਬਾਂ ਭਾਨੇ ਹੋ ਜਾਂਦੇ ਹਾਂ। ਇਹ ਗੁਰੂ ਕੇ ਮਹਿਲ ਮਰਾਰੇ ਆ, ਇੱਥੇ ਚੌਂਕੀਦਾਰ ਵੀ, ਚੌਂਕੀਦਾਰ ਕਹਿਣ ਤੋਂ ਭਾਵ ਆਪਣੇ ਸੇਵਾਦਾਰ ਨਿਯੁਕਤ ਕਰੋ ਤਾਂ ਕਿ ਕੋਈ ਇਹੋ ਜਿਹੀ ਘਟਨਾ ਮੁੜ ਨਾ ਵਾਪਰੇ ਜਿਹੜੇ ਨਾਲ ਤੁਸੀਂ, ਮੈਂ ਤੁਲਨਾ ਤਾਂ ਨਹੀਂ ਕਰਦਾ ਗੁਰੂ ਪੰਜਮ ਪਾਤਸ਼ਾਹ ਨਾਲ, ਕਿਉਂਕਿ ਗੁਰੂ ਦਾ ਗੁਰੂ ਹੀ ਆ, ਪਰ ਗੁਰੂ ਦੇ ਸਿੱਖਾਂ ਦੀ ਵੀ ਮੈਂ ਉਦੋਂ ਵਿਦਵਤਾ ਦੇਖੀ ਕਿਵੇਂ ਗੁਰੂ ਤੋਂ ਬਗੈਰ ਇਹ ਵਿਚਾਰੇ ਬਿਲਕ ਰਹੇ ਸੀ, ਬੀਬੀਆਂ ਬਿਲਕ ਰਹੀਆਂ ਸੀ। ਆ ਸੁਖਵੰਤ ਸਿੰਘ ਪੰਨੂ ਮੇਰਾ ਵੀਰ ਨਾਲ ਬੈਠਾ ਧਰਮ ਪ੍ਰਚਾਰ ਦਾ ਮੈਂਬਰ, ਤੇ ਮੈਨੂੰ ਦੱਸਿਆ ਜਦੋਂ ਇਹ ਤਿੰਨ ਮੈਂਬਰੀ ਕਮੇਟੀ ਇੱਥੇ ਆਈ ਸੀ ਕਿ ਲੋਕਾਂ ਦੀ ਗੁਰੂ ਤੋਂ ਬਗੈਰ ਕੀ ਹਾਲ ਹੁੰਦੀ ਆ। ਠੀਕ ਕਿਹਾ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਵੀ ਆ ਕਿ ਉਹ ਮਹਿਲ ਮਰਾਰੇ ਤਾਂ ਸੌਂਦੇ ਆ ਜਿੱਥੇ ਗੁਰੂ ਸਾਹਿਬ ਜੀ ਸੁਭਾਏਮਾਨ ਨੇ। ਤੇ ਜੇ ਕੋਠੀਆਂ ਵੱਡੀਆਂ ਹੋਣ, ਗੁਰੂ ਸਾਹਿਬ ਸਾਹਿਬਾਨ ਸੁਭਾਏਮਾਨ ਨਹੀਂ। ਸਾਨੂੰ ਤੁਕ ਮਾਤਰ ਸਿੱਖਿਆ ਵੀ ਦਿੱਤੀ ਕਿ ਗੁਰਬਾਣੀ ਜਿਸ ਪਰਿਵਾਰ 'ਚ ਨਹੀਂ, ਉਹ ਫਿਰ ਮਹਿਲ ਵੀ ਇੱਕ ਕੁੱਲੀ ਦੀ ਨਿਆਈਂ ਆ, ਤੇ ਉਹ ਕੁੱਲੀ ਜਿਹਦੇ ਵਿੱਚ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਆ, ਉਹ ਮਹਿਲ ਦੀ ਨਿਆਈਂ ਆ। ਸੋ ਸਤਿਗੁਰੂ ਜੀ ਕਿਰਪਾ ਕਰਨ। ਮੈਂ ਇਹ ਕਮੇਟੀ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰੂੰਗਾ, ਤੁਸੀਂ ਹੁਣ ਪ੍ਰਬੰਧ ਜਿਹੜਾ ਆ ਚੰਗੇ ਨਿੱਗਰ ਢੰਗ ਨਾਲ ਸਾਂਭਣਾ ਤਾਂ ਕਿ ਇਹ ਗਾਹਾਂ ਦਾ ਇਹੋ ਜਿਹਾ ਕੋਈ ਵਰਤਾਰਾ ਸਾਰੇ ਜੰਮੂ ਕਸ਼ਮੀਰ 'ਚ ਨਹੀਂ, ਸਾਰੀ ਦੁਨੀਆ ਤੇ ਨਾ ਵਰਤੇ।
ਖਾਲਸਾ ਕਾਲਜ ਪਟਿਆਲਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੰਤਰਰਾਸ਼ਟਰੀ ਸੈਮੀਨਾਰ ਕਰਵਾਇਆ ਗਿਆ ਅਤੇ ਸੈਮੀਨਾਰ ਦੇ ਵਿੱਚ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਇਸ ਸੈਮੀਨਾਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ, ਜੀਵਨ ਅਤੇ ਇਸ ਦੇ ਨਾਲ ਨਾਲ ਦਰਸ਼ਨ ਵਿਸ਼ੇ ਦੇ ਨਾਲ ਸੰਬੰਧ ਵਿਸ਼ੇਸ਼ ਜਿਹੜਾ ਅੰਤਰਰਾਸ਼ਟਰੀ ਸੈਮੀਨਾਰ ਸੀ ਉਹ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅੱਜ ਇੱਕ ਮਹਾਨ ਇਹ ਅੰਤਰਰਾਸ਼ਟਰੀ ਸੈਮੀਨਾਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ, ਗੁਰਬਾਣੀ ਤੇ ਫਲਸਫੇ ਤੇ ਇਹ ਸੈਮੀਨਾਰ ਖਾਲਸਾ ਕਾਲਜ ਪਟਿਆਲੇ ਵਿਖੇ ਰੱਖਿਆ ਗਿਆ ਸੀ। ਇਹਦੇ ਵਿੱਚ ਸਤਿਗੁਰਾਂ ਦੇ ਪਿਆਰੇ ਦੁਲਾਰੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਸੀ। ਤੇ ਇਹਦੇ ਵਿੱਚ ਅੱਜ ਵਿਲੱਖਣ ਪੱਖ ਇਹ ਸੀ ਕਿ ਸਾਡੇ ਦੋ ਬੁਲਾਰੇ ਭਾਈ ਇੰਦਰਜੀਤ ਸਿੰਘ ਜੀ ਗੋਗਵਾਣੀ, ਸਰਦਾਰ ਸਰਬਜਿੰਦਰ ਸਿੰਘ ਜੀ, ਜਿਹੜੇ ਸਿੱਖ ਵਿਦਵਾਨ ਆ, ਉਹਨਾਂ ਨੇ ਆਪਣੇ ਆਮ ਪਰਚੇ ਪੜ੍ਹਦੇ ਆ ਤੇ ਉਹਨਾਂ ਨੇ ਮੁੱਢਲੇ ਤੌਰ ਦੇ ਉੱਤੇ ਜਿਵੇਂ ਇੱਕ ਦੂਸਰੇ ਦੇ ਰੂਬਰੂ ਹੋਈਦਾ, ਉਹਨਾਂ ਨੇ ਬਹੁਤ ਵਡਮੁੱਲੇ ਜਿਹੜੇ ਸੀ ਉਹ ਵਿਚਾਰ ਸਾਰਿਆਂ ਦੇ ਸਾਰੇ ਨਾਲ ਸਾਂਝੇ ਕੀਤੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਉਹ ਵੀ ਉਚੇਚੇ ਤੌਰ 'ਤੇ ਆਏ ਤੇ ਉਹਨੇ ਵੀ ਆਪਣੀ ਗੁਰੂ ਪ੍ਰਥਾਏ ਜ਼ਿੰਦਗੀ ਦੇ ਉਹ ਸਾਰੇ ਜਿੰਨੇ ਵੀ ਪਿੰਡੇ 'ਤੇ ਹੰਢਾਏ ਉਹ ਸਾਰੇ ਸਾਂਝੇ ਕੀਤੇ। ਉਹਨਾਂ ਦੇ ਨਾਲ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਤੇ ਗੁਰੂ ਸਾਹਿਬ ਦੀ ਕਿਰਪਾ ਮਹਾਨ ਲੇਖਕ ਵੀ ਆ, ਉਹਨਾਂ ਸਾਰਿਆਂ ਨੇ ਇਹ ਸਾਰੇ ਅੱਜ ਦੇ ਇਸ ਸੈਮੀਨਾਰ ਦੇ ਵਿੱਚ ਵਿਚਾਰ ਰੱਖੇ। ਸੋ ਮੈਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਵੀ ਕਰਦਾ। ਤੇ ਇਸ ਸੈਮੀਨਾਰ ਦੇ ਜਿਹੜਾ ਸਭ ਤੋਂ ਰੌਚਕ ਪੱਖ ਸੀ ਉਹ ਇਹ ਸੀ ਵੀ ਆਮ ਬੱਚੇ ਜਿਹੜੇ ਬਹਿੰਦੇ ਪੰਡਾਲਾਂ ਦੇ ਵਿੱਚ ਉਹ ਫਿਰ ਹੌਲੀ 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 ਕਾਨਾ ਫੂਸੀ ਜਿਹੇ ਸ਼ੁਰੂ ਕਰ ਦਿੰਦੇ ਆ, ਪਰ ਇਹ ਦੋ ਤਿੰਨ ਘੰਟੇ ਦਾ ਤਿੰਨ ਘੰਟੇ ਦਾ ਸੈਮੀਨਾਰ ਸੀ, ਪਰ ਬੱਚਿਆਂ ਨੇ ਕੋਈ ਵੀ ਬਗੈਰ ਕਿਸੇ ਛੇੜਛਾੜ ਤੋਂ ਬੜਾ ਪੇਸ਼ੈਂਸਲੀ ਧੀਰਜ ਦੇ ਨਾਲ ਸਾਰਿਆਂ ਦੇ ਵਡਮੁੱਲੇ ਜਿਹੜੇ ਵਿਚਾਰ ਸੁਣੇ ਸੀ। ਸੋ ਮੈਂ ਜਿੱਥੇ ਬੁਲਾਰਿਆਂ ਦਾ ਧੰਨਵਾਦ ਕਰਦਾ, ਉੱਥੇ ਪ੍ਰਿੰਸੀਪਲ ਡਾਕਟਰ ਧਰਮਿੰਦਰ ਸਿੰਘ ਉੱਭਾ ਤੇ ਸਕੱਤਰ ਸਾਡੇ ਧਰਮ ਪ੍ਰਚਾਰ ਕਮੇਟੀ ਸੁਖਵਿੰਦਰ ਸਿੰਘ ਤੇ ਸਮੁੱਚੇ ਤੌਰ ਤੇ ਸਾਰੇ ਸਟਾਫ ਦਾ। ਤੇ ਜਿਹੜਾ ਮੈਨੂੰ ਦੱਸਿਆ ਵੀ ਇੱਕ ਸੌ ਅੱਸੀ ਪਰਚੇ ਬਾਹਰੋਂ ਵਿਦੇਸ਼ਾਂ ਤੋਂ ਵੀ ਆਏ, ਤੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਸਾਥੀ ਮੈਂਬਰ ਸਾਹਿਬਾਨ ਉਹ ਵੀ ਸਾਰੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਇਹ ਤਾਂਹੀਓ ਮਨਾਈਓ ਸਫਲ ਆ ਜੇ ਆਪਾਂ ਗੁਰੂ ਸਿਧਾਂਤ ਨੂੰ ਆਪਣੇ ਪਿੰਡੇ ਤੇ ਹੰਢਾਈਏ ਵੀ ਗੁਰੂ ਸਿਧਾਂਤ ਨੂੰ ਆਪਾਂ ਜੀਵਨ ਦੇ ਅਨੁਸਾਰ, ਸਤਿਗੁਰਾਂ ਦੀ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਜੀਵ ਜੀਈਏ ਵੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਨਗਰ ਕੀਰਤਨ ਦੀ ਆਰੰਭਤਾ ਅ- ਅਸਾਮ ਤੋਂ ਹੋਈ ਸੀ ਤੇ ਹੁਣ ਉਹ ਫਤਿਹ ਨਗਰ, ਜੇਲ੍ਹ ਰੋਡ, ਨਵੀਂ ਦਿੱਲੀ ਵਿਖੇ ਪਹੁੰਚਿਆ ਅਤੇ ਉੱਥੇ ਪਹੁੰਚਣ ਤੋਂ ਬਾਅਦ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਮੇਟੀ ਦੇ ਵੱਲੋਂ ਸਿੰਘ ਸਾਹਿਬਾਨਾਂ ਦਾ ਸਨਮਾਨ ਵੀ ਕੀਤਾ ਗਿਆ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤੇ ਅਨੰਨ ਸਿੱਖਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਇਹ ਨਗਰ ਕੀਰਤਨ ਪ੍ਰਾਰੰਭ ਹੋਇਆ। ਪੜਾਅ ਦਰ ਪੜਾਅ ਹੁੰਦਾ ਹੋਇਆ ਇਹ ਨਗਰ ਕੀਰਤਨ ਪੰਜ ਪਿਆਰੇ ਸਾਹਿਬਾਨ ਜੀ ਦੀ ਯੋਗ ਅਗਵਾਈ, ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ, ਰਾਤ ਦਾ ਪੜਾਅ ਗੁਰਦੁਆਰਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਫਤਿਹ ਨਗਰ ਵਿਖੇ ਪਹੁੰਚਿਆ। ਸੰਗਤਾਂ ਨੇ ਅਥਾਹ ਸ਼ਰਧਾ ਸਤਿਕਾਰ ਦਿਖਾਉਂਦਿਆਂ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ। ਰਾਤ ਨੂੰ ਤਕਰੀਬਨ ਦੋ ਤਿੰਨ ਵਜੇ ਤੱਕ ਸੰਗਤਾਂ ਇਸੇ ਤਰ੍ਹਾਂ ਨਗਰ ਕੀਰਤਨ ਦੇ ਸਤਿਕਾਰ ਦੇ ਲਈ, ਸਵਾਗਤ ਕਰਨ ਦੇ ਲਈ ਸੜਕਾਂ ਦੇ ਉੱਤੇ ਜਿੱਥੇ ਪੜਾਅ ਬਣੇ ਸਨ, ਆਪਣੇ ਆਪਣੇ ਪੜਾਅ ਤੇ ਖੜੀਆਂ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਅਰਦਾਸ ਬੇਨਤੀ ਦਾਸਰੇ ਦੀ, ਮਹਾਰਾਜ ਇਹ ਵਿਸ਼ਵਾਸ, ਇਹ ਸ਼ਰਧਾ, ਇਹ ਸਤਿਕਾਰ ਇਸੇ ਤਰ੍ਹਾਂ ਸੰਗਤਾਂ ਦਾ ਕਾਇਮ ਰੱਖਣ।
ਸਭ ਤੋਂ ਵੱਡੀ ਗੱਲ ਹੈ ਕਿ ਜਿੰਨਾ ਕੱਲ ਹਜ਼ਾਰਾਂ ਲੱਖਾਂ ਦਾ ਇਕੱਠ ਸੀ ਜੇਲ੍ਹ ਰੋਡ ਤੇ, ਇੰਨੀ ਸੰਗਤ ਜੋ ਹੈ ਗੁਰੂ ਦੀ ਅਸੀਸਾਂ ਲੈਣ ਆਈਆਂ। ਔਰ ਹੁਣ ਤੁਸੀਂ ਸਵੇਰੇ ਦੇਖ ਲਓ, ਸਵੇਰੇ ਵੀ ਹਜ਼ਾਰਾਂ ਦੀ ਗਿਣਤੀ ਸੰਗਤ ਖੜੀ ਹੈ। ਤੁਸੀਂ ਇਹ ਦੇਖੋ, ਮਹਾਰਾਜ ਦਾ ਸਰੂਪ ਲਿਆਉਣ ਲਈ ਸਾਨੂੰ ਘੱਟੋ ਘੱਟ ਡੇਢ ਘੰਟਾ ਲੱਗ ਗਿਆ ਬੱਸ ਤੱਕ ਪਹੁੰਚਣ ਲਈ। ਸੋ ਮੈਂ ਸਮਝਦਾ ਕਿ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਜੋ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਚੱਲਿਆ ਹੈ, ਉਹ ਜਗ੍ਹਾ ਜਗ੍ਹਾ ਸੰਗਤਾਂ ਨੇ ਸਵਾਗਤ ਕੀਤਾ ਹੈ ਔਰ ਦਿੱਲੀ ਹੋਰ ਜ਼ਿਆਦਾ ਚੜ੍ਹਦੀ ਕਲਾ 'ਚ ਸਾਰੀਆਂ ਸੰਗਤਾਂ ਨੇ ਮਹਾਰਾਜ ਦਾ ਸਵਾਗਤ ਕੀਤਾ ਹੈ ਔਰ ਖੁਸ਼ੀਆਂ ਪ੍ਰਾਪਤ ਕੀਤੀਆਂ।
ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ ਇਸ ਦਰਬਾਰ ਤੇ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਜੋ ਨਗਰ ਕੀਰਤਨ ਅਸਾਮ ਤੋਂ ਚੱਲ ਕੇ ਦਿੱਲੀ ਦੇ ਵੱਖ ਇਲਾਕਿਆਂ ਤੋਂ ਹੁੰਦੇ ਅੱਜ ਕੱਲ੍ਹ ਜੋ ਹੈ ਰਾਤ ਨੂੰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ ਵਿਖੇ ਇਸ ਦਾ ਪੜਾਅ ਸੀ ਤੇ ਅੱਜ ਸਵੇਰੇ ਜੋ ਹੈ ਸਤਿਗੁਰੂ ਦੀ ਬਖਸ਼ਿਸ਼ ਨਾਲ ਅੱਜ ਸਵੇਰੇ ਜੋ ਹੈ ਅਗਲੇ ਪੜਾਅ ਲਈ ਚਾਲੇ ਪਾਏ ਹਨ। ਇਹ ਜੋ ਜਿਤਨੇ ਵੀ ਉ- ਉਦਮ ਉਪਰਾਲੇ ਹਨ, ਸਾਧ ਸੰਗਤ ਜੀ, ਇੱਕ ਪੂਰੀ ਕਮੇਟੀ ਜੋ ਹੈ ਅ- ਸੰਗਤ ਦੇ ਸਹਿਯੋਗ ਨਾਲ ਜੋ ਹੈ ਇਹ ਸਾਰੇ ਉਪਰਾਲੇ ਕੀਤੇ ਜਾ ਸਕਦੇ ਹਨ। ਕਿਸੇ ਦਾ ਇੰਡੀਵਿਜੂਅਲ ਨਹੀਂ ਹੈ।
ਸਾਰੀ ਸੰਗਤ ਦਾ, ਜੋ ਵੀ ਗੁਰਦੁਆਰਾ ਸਾਹਿਬ ਸੰਗਤ ਆਉਂਦੀ ਹੈ, ਸਾਰੀ ਸੰਗਤ ਦਾ ਧੰਨ ਬਹੁਤ ਬਹੁਤ ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕਿ ਜੋ ਹੈ ਪੂਰਾ ਸਹਿਯੋਗ ਦਿੰਦੇ ਹਨ। ਉਸ ਸਹਿਯੋਗ ਦੇ ਨਾਲ ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੁੰਦੀ ਹੈ। ਸੰਗਤਾਂ ਜੋ ਹਨ ਦੂਰੋਂ ਦੂਰ ਤੋਂ ਆ ਕੇ ਇਸ ਸਥਾਨ ਤੇ ਹਾਜ਼ਰੀਆਂ ਭਰਦੀਆਂ ਹਨ ਅਤੇ ਸਤਿਗੁਰੂ ਦੀ ਅਸੀਸਾਂ ਪ੍ਰਾਪਤ ਕਰਦੀਆਂ ਹਨ। ਪਿੱਛੇ ਕੱਲ੍ਹ ਹੀ ਸਾਧ ਸੰਗਤ ਜੀ ਇੱਕ ਜੋ ਨਗਰ ਕੀਰਤਨ ਅਸਾਮ ਤੋਂ ਆ ਰਿਹਾ, ਉਹਦੇ ਨਾਲ ਸੰਗਤਾਂ ਜੋ ਹਨ ਅਸਾਮ ਤੋਂ ਨਾਲ ਆਈਆਂ ਨੇ। ਉਹਨਾਂ ਨੇ ਦੱਸਿਆ ਸਤਿਗੁਰੂ ਦੇ ਅਪਾਰ ਬਖਸ਼ਿਸ਼ ਸਥਾਨ ਤੇ ਕਿ ਅਸੀਂ ਕਈ ਜਗ੍ਹਾ ਤੋਂ ਆਉਂਦੇ ਹੋਏ ਆਏ ਹਾਂ, ਪਰ ਜੋ ਇੱਥੇ ਸਤਿਕਾਰ ਸੰਗਤਾਂ ਦਾ ਹਜੂਮ ਦੇਖਿਆ ਹੈ ਅਤੇ ਸੰਗਤਾਂ ਦਾ ਉਤਸ਼ਾਹ ਦੇਖਿਆ ਹੈ ਮਹਾਰਾਜ ਗੁਰੂ ਮਹਾਰਾਜ ਦਰਸ਼ਨ ਨੂੰ, ਉਹ ਸਾਨੂੰ ਕਿਧਰੇ ਨਹੀਂ ਮਿਲਿਆ। ਇਹ ਸਾਰਾ ਜੋ ਉਪਰਾਲਾ ਹੈ ਸਾਧ ਸੰਗਤ ਜੀ ਆਪ ਦੇ ਸਹਿਯੋਗ ਨਾਲ, ਆਪ ਦਿੱਤੀ ਜੋ ਮਾਇਆ ਹੈ, ਇਸ ਮਾਇਆ ਨੂੰ ਗੁਰੂ ਜਿਤਨੀ ਸਮੂਹ ਪ੍ਰਬੰਧਕ ਕਮੇਟੀ ਹੈ ਪੂਰਾ ਧਿਆਨ ਰੱਖਦੀ ਹੈ ਕਿ ਕੋਈ ਮਾਇਆ ਦਾ ਕੋਈ ਦੁਰਉਪਯੋਗ ਨਾ ਕੀਤਾ ਜਾਵੇ। ਪੂਰੀ ਇੱਕ ਇੱਕ ਮਾਇਆ ਦਾ ਕਿਸੇ ਵੀ ਕੋਈ ਕੰਮ ਵਾਸਤੇ ਪੂਰੇ ਜੋ ਹੈ ਉਸ ਦਾ ਹਿਸਾਬ ਕੀਤਾ ਜਾਂਦਾ ਹੈ। ਇਹ ਸਾਰਾ ਜੋ ਹੈ ਆਪ ਜੀ ਦਾ ਉਪਰਾਲਾ ਹੈ, ਆਪ ਦਾ ਸਹਿਯੋਗ ਹੈ। ਦਾਸ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋ ਕਿ ਆਪ ਜੀ ਹਮੇਸ਼ਾ ਇਸ ਸਥਾਨ ਤੇ ਜੋ ਹੈ ਹਾਜ਼ਰੀਆਂ ਭਰਦੇ ਹੋ ਤੇ ਨਿਵਾਜ਼ਦੇ ਹੋ। ਆਸ ਕਰਦਾ ਹੈ ਦਾਸ ਅੱਗੋਂ ਵੀ ਆਪ ਜੀ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਜੋ ਹੈ ਨਿਵਾਜ਼ੋਗੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਉਪਲਕਸ਼ ਮਹਾਨ ਨਗਰ ਕੀਰਤਨ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਚੱਲ ਕੇ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਿਖੇ ਪਹੁੰਚ ਰਿਹਾ ਹੈ ਤੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇੱਥੇ ਦੀ ਸਮੂਹ ਸਾਧ ਸੰਗਤ ਵੱਲੋਂ, ਕਲਗੀਧਰ ਖਾਲਸਾ ਸੇਵਕ ਜਥੇ ਵੱਲੋਂ ਸਮੂਹ ਸਾਧ ਸੰਗਤ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਨਾਲ ਹੀ ਬੇਨਤੀ ਕਰਦੇ ਹਾਂ ਕਿ ਨਗਰ ਕੀਰਤਨ ਕੱਲ੍ਹ ਸਵੇਰੇ ਇੱਥੋਂ ਦੀ ਸਵੇਰੇ ਸਾਢੇ ਨੌ ਵਜੇ ਰਵਾਨਗੀ ਹੋਏਗੀ। ਹੁਣ ਅੱਧੇ ਘੰਟੇ ਦੇ ਅੰਦਰ ਅੰਦਰ ਇੱਥੇ ਨਗਰ ਕੀਰਤਨ ਪਹੁੰਚਣ ਵਾਲਾ ਹੈ ਤੇ ਸਵੇਰੇ ਸਾਢੇ ਨੌ ਦੇ ਕਰੀਬ ਇੱਥੋਂ ਰਵਾਨਗੀ ਹੈਗੀ ਹੈ। ਜਿਨ੍ਹਾਂ ਨੇ ਸ਼ਸਤਰਾਂ ਦੇ ਦਰਸ਼ਨ ਕਰਨੇ ਹੋਣ ਮਹਾਰਾਜ ਸਵਾਰੀ ਦੇ ਵੀ, ਤੇ ਉਹ ਸਵੇਰੇ ਵੀ ਦਰਸ਼ਨ ਕਰ ਸਕਦੇ ਹੋ ਤੇ ਹੁਣ ਵੀ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਰੀ ਸੰਗਤ ਨੂੰ ਜੀ ਆਇਆਂ ਕਰਦਾ ਹੈ ਔਰ ਇਹ ਅਸਾਮ ਤੋਂ ਚੱਲ ਕੇ ਨਗਰ ਕੀਰਤਨ ਅੱਜ ਸਾਡੇ ਬਹੁਤ ਹੀ ਪਵਿੱਤਰ ਸਥਾਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਦੁਆਰਾ ਸਾਹਿਬ ਪਹੁੰਚ ਰਿਹਾ ਹੈ ਔਰ ਸਾਰੇ ਸੰਗਤ ਨੂੰ ਜੀ ਆਇਆਂ ਕਰਦੇ ਹੋਏ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਸਿੱਖ ਕੌਮ ਨੂੰ ਚੜ੍ਹਦੀਆਂ ਕਲਾਂ ਬਖਸ਼ਣ ਔਰ ਮਿਹਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਦੱਸਦੇ ਇਹ ਨਗਰ ਕੀਰਤਨ ਅਸਾਮ ਤੋਂ ਹੁੰਦਾ ਹੋਇਆ ਪੂਰੇ ਹਿੰਦੁਸਤਾਨ ਤੋਂ ਘੁੰਮਦਾ ਘੁਮਾਉਂਦਾ ਫਤਿਹ ਨਗਰ ਵਿੱਚ ਪੁੱਜਿਆ ਹੈ। ਅਸੀਂ ਸੰਗਤ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਸੰਗਤ ਦਰਬਾਰ ਸਾਹਿਬ ਦੀ ਸੰਗਤ ਨਾਲ ਆਈ ਏ, ਕਾਫੀ ਸੇਵਾਦਾਰ ਵੀ ਆਏ ਨੇ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਇੱਥੇ ਦੀ ਸੰਗਤ, ਕਲਗੀਧਰ ਸੇਵਕ ਜਥੇ ਦੀ ਸੰਗਤ, ਗੁਰਦੁਆਰਾ ਸਾਹਿਬ ਸੰਗਤ ਨੂੰ ਸਭ ਨੂੰ ਜੀ ਆਇਆਂ।
ਸੀਐਮ ਭਗਵੰਤ ਮਾਨ ਪੰਜਾਬ ਪੁਲਿਸ ਦੀ ਟ੍ਰੇਨਿੰਗ ਵਰਕਸ਼ਾਪ ਉਦਘਾਟਨ ਮੌਕੇ ਉੱਥੇ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਐਨ ਡੀ ਪੀ ਐਸ ਦੇ ਜਿਹੜੇ ਕਾਨੂੰਨ ਮੁਤਾਬਕ ਕਿਸ ਤਰ੍ਹਾਂ ਜਿਹੜੇ ਤਸਕਰ ਨੇ ਜਾਂ ਜਿਹੜੇ ਸਮਗਲਰ ਨੇ, ਉਹਨਾਂ ਤੇ ਪੁਖਤਾ ਕਾਰਵਾਈ ਕਰਨੀ ਹੈ, ਇਹਦੀ ਟ੍ਰੇਨਿੰਗ ਦਿੱਤੀ ਜਾਊਗੀ। ਤੁਹਾਡੀ ਕਾਬਲੀਅਤ ਤੇ ਕਿਸੇ ਨੂੰ ਕੋਈ ਸ਼ੱਕ ਨਹੀਂ, ਬਹੁਤ ਹੀ ਕਾਬਲ ਅਫਸਰ ਹੋ ਤੁਸੀਂ। ਤੁਹਾਡੀਆਂ ਬਹੁਤ ਸਾਰੀਆਂ ਟ੍ਰੇਨਿੰਗਸ ਹੋਈਆਂ ਹੋਣਗੀਆਂ, ਪਰ ਇਸ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਇਸ ਕਰਕੇ ਪਈ ਹੈ ਕਿ ਕਿਉਂਕਿ ਜਦੋਂ ਅਪਰਾਧੀ ਅਪਡੇਟ ਹੁੰਦੇ ਰਹਿੰਦੇ ਨੇ, ਨਾਲ ਨਾਲ ਫਿਰ ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ। ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ। ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲਓ ਜਾਂ ਸ਼ਿਕਵੇ ਕਹਿ ਲਓ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਉਹਨੂੰ ਅਸੀਂ ਥਾਣੇ ਲੈ ਜਾਂਦੇ ਹਾਂ ਫੜ ਕੇ, ਪਰ ਕਾਨੂੰਨ ਇੰਨਾ ਕਮਜ਼ੋਰ ਹੈ ਜਾਂ ਇੰਨੀਆਂ ਉਹਦੇ 'ਚ ਲੂਪਹੋਲਸ ਨੇ ਕਿ ਅਸੀਂ ਬਾਅਦ ਚ ਆਉਂਦੇ ਹਾਂ ਪਿੰਡ, ਉਹ ਪਹਿਲਾਂ ਆ ਜਾਂਦਾ ਹੈ, ਕਿਉਂਕਿ ਜ਼ਮਾਨਤ ਹੋ ਜਾਂਦੀ ਹੈ, ਥਾਣੇ 'ਚ ਜ਼ਮਾਨਤ ਹੋ ਜਾਂਦੀ ਹੈ। ਜਾਂ ਫਿਰ ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਸੀ, ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ। ਕਿਸੇ ਵੀ ਸਾਡੇ ਐਮ ਐਲ ਏ ਦਾ, ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲੀਟੀਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ, ਇਹ ਆਪਣਾ ਬੰਦਾ ਹੈ, ਇਹ 'ਤੇ ਪਰਚਾ ਪਾ ਦਿਓ, ਇਹ ਉਹਨਾਂ ਦਾ ਬੰਦਾ ਹੈ, ਫਲਾਣੇ ਦਾ ਬੰਦਾ ਹੈ। ਤੁਹਾਨੂੰ ਬਿਲਕੁਲ ਫ੍ਰੀ ਹੈਂਡ ਦਿੱਤਾ ਗਿਆ ਇਸ ਮਾਮਲੇ 'ਚ। ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਹਾਂ ਕਿ ਐਨ ਡੀ ਪੀ ਐਸ ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ। ਇੱਥੇ ਹੁਣ ਜਿਹੜੀ ਟ੍ਰੇਨਿੰਗ ਆ, ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ, ਐਨ ਡੀ ਪੀ ਐਸ ਦੇ ਜਿੰਨੇ ਵੀ ਐਕਟ ਨੇ, ਐਕਟ ਦੇ ਅੰਤਰਗਤ ਕਿਹੜੇ ਐਕਟ, ਕਿਹਦੇ ਅੰਡਰ, ਕਿਹੜੇ ਐਕਟ ਦੇ ਅੰਡਰ ਐਫ ਆਈ ਆਰ ਲਿਖਣੀ ਹੈ। ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸੰਹਿਤਾ ਆ ਗਈ, ਕੁਝ ਚੇਂਜਸ ਹੋਈਆਂ ਨੇ। ਇੰਡੀਅਨ ਪੈਨਲ ਜਿਹੜਾ ਪਹਿਲਾਂ ਕਾਨੂੰਨ ਸੀ ਸਾਡਾ, ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਝੰਜਟ ਨੇ ਥਾਣਿਆਂ ਦੇ, ਤਹਿਸੀਲਾਂ ਦੇ, ਡਿਸਟ੍ਰਿਕਟ ਦੇ, ਉਹਨਾਂ ਤੋਂ ਥੋੜ੍ਹਾ ਜਿਹਾ ਆਫ ਰਹੋਗੇ, ਆਪਸ 'ਚ ਮਿਲੋਗੇ, ਬੈਠੋਗੇ ਇਕੱਠੇ, ਥੋੜ੍ਹਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ, ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ। ਇਹ ਜ਼ਰੂਰੀ ਹੈ। ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ। ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜ੍ਹਾਈਆਂ ਤੁਸੀਂ ਪੜ੍ਹ ਕੇ ਆਏ ਹੋ, ਬੜੇ ਕਾਬਲ ਅਫਸਰ ਹੋ, ਕੋਈ ਕਾਬਲੀਅਤ ਤੇ ਸ਼ੱਕ ਨਹੀਂ, ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਣ ਦਾ ਵੀ ਸਮਾਂ ਹੈ, ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ। ਬਹੁਤ ਵਾਰੀ, ਕਈ ਵਾਰੀ ਨਹੀਂ ਪਤਾ ਹੁੰਦਾ, ਜਦੋਂ ਥਾਣਿਆਂ 'ਚ ਮੁਨਸ਼ੀ ਜਾਂ ਜਿਹੜੇ ਐਫ ਆਈ ਆਰ ਲਿਖਦੇ ਨੇ, ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ। ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ, ਥਾਣਾ ਪੱਧਰ ਤੇ ਐਲ ਆਰ ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ ਐਫ ਆਈ ਆਰ ਲਿਖ ਸਕੋ, ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪਦੰਡਾਂ ਤੇ ਪੂਰੀ ਉਤਰਦੀ ਹੋਵੇ। ਤੁਹਾਡੇ ਵੱਲੋਂ ਕੋਈ ਤੁਹਾਡੀ ਇੰਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ, ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ, ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ, ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਿ ਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ, ਇਹ ਤਾਂ ਰਲੇ ਹੋਏ ਨੇ, ਤਾਂ ਆਹ ਨੇ ਉਹ ਨੇ। ਬੜਾ ਸੌਖਾ ਪੁਲਿਸ ਦਾ ਨਾਂ ਲੈਣਾ ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ। ਪਰ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ, ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ। ਤੁਹਾਡੀਆਂ ਗੱਡੀਆਂ, ਤੁਹਾਡੇ ਇਕਵਿਪਮੈਂਟਸ ਨਵੇਂ ਨਵੇਂ ਜਿਹੜੇ ਵੀ, ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ, ਕਿਉਂਕਿ ਜਿਹੜਾ ਡਰੱਗਸ ਹੈ ਉਹ ਸਾਰਾ ਉੱਧਰੋਂ ਹੀ ਆਉਂਦਾ ਹੈ।
ਬਾਰਡਰ ਪਾਰ ਤੋਂ, ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਹੈ, ਖੇਤਾਂ ਖੂਤਾਂ 'ਚ ਆ ਜਾਂਦੇ ਆ, ਉੱਥੇ ਤੱਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ। ਤਾਂ ਉਹ ਉੱਡਣ ਹੀ ਨਾ, ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜਾਂ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅਨਸਰ, ਉਹ ਨਾ ਪਿਕ ਕਰ ਸਕਣ, ਉਹਨਾਂ ਤੱਕ ਨਾ ਪਹੁੰਚੇ। ਫਿਰ ਉਸ ਤੋਂ ਬਾਅਦ ਰੋਜ਼ਗਾਰ, ਨੌਜਵਾਨ ਜਿਹੜੇ ਨੇ ਜੇ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ 'ਚ, ਸਰਕਾਰੀ ਸੈਕਟਰ 'ਚ, ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ, ਫਿਰ ਭਟਕਣਗੇ ਨਹੀਂ। ਉਹਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ, ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ, ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ। ਉਸ ਵੇਲੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਬੜਾ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ ਪਾਰਟ ਹੈ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਥੋੜ੍ਹਾ ਜਿਹਾ ਵਿਹਲੇ ਰਹਿੰਦੇ ਨੇ, ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ। ਜੇ ਬੰਦਾ ਕੰਮ ਤੇ ਗਿਆ ਹੋਊਗਾ, ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਹਾਂ, ਆਪਾਂ ਹੀ ਕਲ ਇਸ ਕਲਚਰ ਨੂੰ ਜਾਣਦੇ ਹਾਂ ਸਾਰੇ। ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾਂ ਰਿਸ਼ਤੇਦਾਰੀਆਂ 'ਚ ਕਦੇ ਕੋਈ ਇਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਤੇ ਡਰੱਗ ਵੀ ਲੈਂਦਾ। ਇਹ ਹੋ ਨਹੀਂ ਸਕਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ। ਉਹ ਘਰੇ ਆਉਂਦਾ, ਬੱਚਿਆਂ ਨਾਲ ਖੇਡਦਾ, ਖਾਣਾ ਖਾਂਦਾ, ਸੌਂ ਜਾਂਦਾ, ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ। ਸੋ ਰੋਜ਼ਗਾਰ, ਖੇਡਾਂ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਆਰੇ ਲਾਇਆ ਜਾਵੇ। ਤੇ ਫਿਰ ਰੀਹੈਬ ਸੈਂਟਰ ਹੈ ਤੀਜਾ। ਅੱਜ ਹੀ ਅਸੀਂ ਕੈਬਨਿਟ ਦੇ ਵਿੱਚ ਕਾਨੂੰਨ ਪਾਸ ਕਰਕੇ ਆਏ ਹਾਂ ਕਿ ਜਿਹੜੇ ਪ੍ਰਾਈਵੇਟ ਰੀਹੈਬ ਸੈਂਟਰ ਨੇ, ਉਹਨਾਂ ਬਾਰੇ ਅਕਸਰ ਸ਼ਿਕਾਇਤਾਂ ਮਿਲਦੀਆਂ ਨੇ ਕਿ ਟੌਰਚਰ ਕਰਦੇ ਨੇ। ਉਹਨਾਂ ਤੇ ਅਸੀਂ ਪੂਰੀ ਬਾਜ ਅੱਖ ਉਹਨਾਂ ਤੇ ਰੱਖਾਂਗੇ। ਕਿਹੜੀ ਕਿਹੜੀਆਂ ਦਵਾਈਆਂ ਦਿੰਦੇ ਨੇ ਉਹ, ਕਿੰਨੀ ਮਾਤਰਾ 'ਚ ਉਹ ਦਵਾਈਆਂ ਦਿੰਦੇ ਨੇ, ਉਹਦੀ ਵੀ ਸ਼ਿਕਾਇਤਾਂ ਆਉਂਦੀਆਂ ਸੀ ਕਿ ਉਹ ਇੰਨਾ ਜ਼ਿਆਦਾ ਦੇ ਦਿੰਦੇ ਨੇ ਕਿ ਕਈ ਬੰਦੇ ਬਾਹਰ ਜਾ ਕੇ ਵੇਚਣ ਲੱਗ ਜਾਂਦੇ ਉਹਨਾਂ ਨੂੰ। ਕਈ ਬੰਦੇ ਫਿਰ ਕੀ ਹੈ, ਉਹ ਇੱਕ ਇੱਕ ਨਸ਼ਾ ਛੱਡ ਕੇ ਦੂਜੇ ਤੇ ਲੱਗ ਜਾਂਦੇ ਆ। ਤਾਂ ਕਿ ਹੌਲੀ ਹੌਲੀ ਨਸ਼ੇ ਤੋਂ ਉਤਾਰਨਾ ਹੈ, ਨਾ ਕਿ ਉਹਨਾਂ ਨੂੰ ਕਿਸੇ ਹੋਰ ਤੇ ਲਾ ਲੈਣਾ। ਫਿਰ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਜਿਹੜਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਡਾਕਟਰ ਸਾਹਿਬ ਨੇ ਕਿਹਾ, ਮੰਤਰੀ ਸਾਹਿਬ ਨੇ, ਕਿ ਉਹਨਾਂ ਨੂੰ ਹੀ ਫਿਰ ਬ੍ਰਾਂਡ ਐਂਬੈਸਡਰ ਬਣਾ ਕੇ ਲੈ ਕੇ ਜਾਈਏ। ਅਸੀਂ ਗੱਲ ਕਵਾਂਗੇ ਕਿਸੇ ਨੂੰ ਕਿ ਨਸ਼ਾ ਛੱਡ ਦਿਓ, ਇਹਦੇ ਨਾਲ ਘਰ ਬਰਬਾਦ ਹੁੰਦੇ ਨੇ, ਡਰੱਗ ਦੇ ਵਿੱਚ ਜ਼ਮੀਨਾਂ ਵਿਕ ਜਾਂਦੀਆਂ, ਇਹ ਉਹਦੀ ਗੱਲ ਅਸਰ ਹੋਰ ਹੁੰਦਾ। ਜੇ ਕੋਈ ਇੱਕ ਇਹੋ ਜਿਹਾ ਬੱਚਾ ਆ ਜਾਊਗਾ ਜਿਹੜਾ ਨਸ਼ਾ ਛੱਡ ਕੇ ਆਇਆ, ਉਹ ਦੱਸੂਗਾ ਜਦੋਂ, ਕਿਉਂਕਿ ਉਹਨੇ ਪਿੰਡੇ ਤੇ ਹੰਢਾਈ ਹੋਈ ਆਪਣੇ ਤੇ, ਤਾਂ ਉਹਦਾ ਜ਼ਿਆਦਾ ਅਸਰ ਹੁੰਦਾ ਜੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।